ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ।
ਪਿੱਛੇ ਹੋ ਜਾਓ। ਜਿੰਮੀ ਕਰਦੇ।
ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਲਾਡੇ।
ਰਾਣਾ ਸੋਢੀ ਜਿੰਦਾਬਾਦ! ਰਾਣਾ ਸੋਢੀ ਜਿੰਦਾਬਾਦ!
ਯਾਰ ਮੈਨੂੰ ਦੇ ਦੇ, ਮੈਂ ਕਰ।
ਦੇਖੋ ਜੀ, ਜੋ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜਾਂ ਜੋ ਉਸ ਵੇਲੇ ਦੇ ਬਾਕੀ ਦੇ ਸ਼ਹੀਦ ਹੋਏ ਨੇ, ਚਾਹੇ ਲਾਲਾ ਲਾਜਪਤ ਰਾਏ ਜੀ ਨੇ, ਚਾਹੇ ਸ਼ਹੀਦ ਊਧਮ ਸਿੰਘ ਜੀ ਹੈ, ਕਰਤਾਰ ਸਿੰਘ ਸਰਾਭਾ ਸਾਹਿਬ ਨੇ, ਸੋ ਉਹਨਾਂ ਜਿਹੜੇ ਉਹ ਲੋਕ ਨੇ, ਉਹਨਾਂ ਨੇ ਇੱਕ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ ਅੰਗਰੇਜ਼ਾਂ ਦੇ ਨਾਲ ਲੜਾਈ ਲੜੇ ਨੇ। ਔਰ ਜਿਹੜਾ ਕਿ ਸਮਾਂ ਉਹਨਾਂ ਦਾ ਸਿਹਰੇ ਬੰਨ੍ਹਣ ਦਾ ਸੀਗਾ, ਉਹ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਔਰ ਆਪਣੇ ਗਲ ਦੇ ਵਿੱਚ, ਜਿਹਨੂੰ ਕਹਿੰਦੇ ਸੂਲੀ ਦੇ, ਮੌਤ ਦੇ ਫੰਦੇ ਪਾ ਕੇ ਉਹ ਮੁਲਕ ਦੇ ਵਾਸਤੇ ਸ਼ਹੀਦ ਹੋਏ ਨੇ। ਅਸੀਂ ਅੱਜ ਉਹਨਾਂ ਨੂੰ ਕੋਟਨ ਕੋਟ ਉਹਨਾਂ ਨੂੰ ਨਮਨ ਕਰਨ ਆਏ ਹਾਂ ਔਰ ਉਹਨਾਂ ਮਾਵਾਂ ਦੀ ਤਾਰੀਫ ਕਰਦੇ ਹਾਂ ਜਿਹੜੀਆਂ ਮਾਵਾਂ ਦੇ ਕੁੱਖਾਂ 'ਚ ਉਹਨਾਂ ਨੇ ਜਨਮ ਲਿਆ। ਔਰ ਅੱਜ ਦੇ ਨੌਜਵਾਨਾਂ ਨੂੰ ਇਹ ਜਿਹੜੀ ਪ੍ਰੇਰਨਾ ਕਰਦੇ ਹਾਂ ਕਿ ਉਹਨਾਂ ਦੇ ਇਤਿਹਾਸ ਵੱਲ ਵੇਖੋ ਤੇ ਜਿਹੜਾ ਨੈਸ਼ਨਲ ਕਰੈਕਟਰ ਹੈ ਉਹਨੂੰ ਬਿਲਡ ਕਰਨਾ ਬੜਾ ਜ਼ਰੂਰੀ ਹੈ ਨੇਸ਼ਨ ਦੇ ਵਾਸਤੇ। ਜਿਹੜੀ ਧਰਤੀ ਤੇ ਤੁਸੀਂ ਪੈਦਾ ਹੋਏ ਹੋ, ਉਹਦੀ ਸਭ ਤੋਂ ਵੱਡੀ ਮਾਂ ਸਾਡੀ ਉਹ ਧਰਤੀ ਹੈ ਔਰ ਉਹ ਸਾਡਾ ਹਿੰਦੁਸਤਾਨ ਹੈ, ਸਾਡਾ ਭਾਰਤ ਵਰਸ਼ ਹੈ। ਔਰ ਅੱਜ ਅਸੀਂ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੇ ਹਾਂ। ਔਰ ਕੇਂਦਰੀ ਮੰਤਰੀ ਜੀ ਨੇ ਆਉਣਾ ਸੀਗਾ, ਕੋਈ ਜ਼ਰੂਰੀ ਉਹਨਾਂ ਦੀ ਮੀਟਿੰਗ ਵਜ੍ਹਾ ਕਰਕੇ ਪਾਰਲੀਮੈਂਟ ਚੱਲ ਰਿਹਾ, ਉਹ ਨਹੀਂ ਆ ਸਕੇਗੇ, ਤਾਂ ਉਹ ਫਿਰ ਦੁਬਾਰਾ ਇੱਥੇ ਚੱਕਰ ਲਾਉਣ।
ਰਾਣਾ ਸਾਹਿਬ, ਕੇਂਦਰ ਵਿੱਚ ਤੁਹਾਡੀ ਸਰਕਾਰ ਹੈ ਸਰ, ਮੌਜੂਦਾ ਸਰਕਾਰ ਵੀ ਹੈ, ਤਾਂ ਸ਼ਹੀਦ ਭਗਤ ਸਿੰਘ ਨੂੰ ਜੇ ਸ਼ਹੀਦੀ ਦਰਜਾ ਜਿਹੜਾ ਹੈ ਕਿ ਉਹ ਨਹੀਂ ਦਿੱਤਾ ਜਾ ਰਿਹਾ, ਤਾਂ ਇਸ ਬਾਰੇ ਸਰ ਕੀ ਤੁਸੀਂ ਆਵਾਜ਼ ਉਠਾਓਗੇ?
ਦੇਖੋ, ਇਹਨਾਂ ਤੇ ਅਲੱਗ-ਅਲੱਗ ਚੀਜ਼ਾਂ ਦੀ ਜਿਹੜੀ ਹੈਗੀ ਹੈ ਚਰਚਾ ਹੋ ਚੁੱਕੀ ਹੈ। ਹੋਏਗਾ, ਜ਼ਰੂਰ ਹੋਏਗਾ, ਕਿਉਂ ਨਹੀਂ ਹੋਣਾ ਚਾਹੀਦਾ? ਜਦ ਸਾਰਾ ਮੁਲਕ ਉਹਨਾਂ ਨੂੰ ਸ਼ਹੀਦ ਮੰਨਦਾ ਹੈ ਤੇ ਕਿਉਂ ਨਹੀਂ ਹੋਏਗਾ?